ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka ਚੌਵੀ ਨਾਲ, ਮੈਂ ਰਮੇਸ਼ ਹਜ਼ਾਰਾ। ਅੱਜ ਪਿੰਡ ਹਜ਼ਾਰਾਂ ਰਾਮ ਸਿੰਘ ਵਾਲਾ ਬੀਜੇਪੀ ਦੇ ਕੈਂਡੀਡੇਟ ਰਾਣਾ ਗੁਰਮੀਤ ਸਿੰਘ ਸੋਢੀ ਪਹੁੰਚੇ ਹਨ ਗੁਰਜੰਟ ਸਿੰਘ ਪੁੱਤਰ ਚਿਮਨ ਸਿੰਘ ਦੇ ਘਰ, ਜੋ ਕਿ ਇੱਥੇ ਬਹੁਤ ਭਾਰੀ ਇਕੱਠ ਕੀਤਾ ਗਿਆ ਹੈ ਔਰ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਆਓ ਗੱਲ ਕਰਦੇ ਹਾਂ ਰਾਣਾ ਗੁਰਮੀਤ ਸਿੰਘ ਸੋਢੀ ਨਾਲ।
ਤੇ ਮੈਂ ਪੀਜੀਆਈ ਨਾ ਪਹੁੰਚਦਾ। ਜਦੋਂ ਮੈਂ ਪੀਜੀਆਈ ਪਹੁੰਚ ਗਿਆ ਤੇ ਉੱਥੇ ਮੇਰੇ ਕੋਲ ਪੈਸਾ ਹੈ ਨਹੀਂ ਸੀ। ਡਾਕਟਰਾਂ ਨੇ ਕਿਹਾ ਵੀ ਸਾਢੇ ਚਾਰ ਲੱਖ ਰੁਪਈਆ ਲੱਗੇਗਾ ਤੇ ਮੇਰੇ ਕੋਲ ਕਾਰਡ ਸੀਗਾ, ਮੇ- ਮੇਰੇ ਘਰ ਵਾਲਿਆਂ ਨੇ ਕਾਰਡ ਦਿੱਤਾ ਤੇ ਮੇਰਾ ਇਲਾਜ ਹੋ ਗਿਆ ਤੇ ਹੁਣ ਮੈਂ ਕਾਇਮ ਹੋ ਗਿਆ। ਕਹਿੰਦਾ ਜੀ, ਮੇਰੀ ਤੇ ਜਾਨ ਹੀ ਬਚ ਗਈ। ਜੇ ਉਹਦੇ ਕੋਲ ਕਾਰਡ ਨਾ ਹੁੰਦਾ, ਸੜਕਾਂ ਚੰਗੀਆਂ ਨਾ ਹੁੰਦੀਆਂ, ਉਹ ਤਾਂ ਵਿਚਾਰਾ ਗਿਆ ਸੀ। ਇਸੇ ਤਰ੍ਹਾਂ ਹੀ ਅਸੀਂ ਇਸ ਇਲਾਕੇ ਦੇ ਵਿੱਚ ਅਸੀਂ ਜਿਹੜੇ ਨੌਜਵਾਨ ਨੇ, ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ, ਆ ਗੱਲ ਸੁਣਨ ਵਾਲੀ ਏ, ਆ ਕੁੜੀਆਂ ਬੱਚੇ ਪੜ੍ਹਦੇ ਨੇ ਜਿਹੜੇ, ਆ ਆ ਆ ਬੇਟੀ ਜਿਹੜੀ ਪੜ੍ਹਦੀ, ਉਹਦੇ ਅੱਗੇ ਆ, ਤੈਨੂੰ ਮੈਂ ਸਮਝਾਵਾਂ। ਆ ਜਾ ਉੱਥੇ, ਆ ਜਾ, ਉਰੇ ਆ।
ਬੱਚੇ ਆ ਜਾਓ, ਆ ਜਾਓ।
ਉਰੇ ਆ। ਕਿਹੜੀ ਕਲਾਸ ਪੜ੍ਹਦੇ ਬੇਟਾ? ਨਾਈਨਥ, ਟੈਂਥ। ਆ ਜਦੋਂ ਪਲੱਸ ਟੂ ਕਰ ਲੇਗੀ, ਇਹਨੇ ਕਾਲਜ 'ਚ ਜਾਣਾ। ਕਾਲਜ ਤੋਂ ਬਾਅਦ ਇਹਨੂੰ ਨੌਕਰੀ ਚਾਹੀਦੀ ਹੈ। ਮੇਰੇ ਪੰਜਾਂ ਸਾਲਾਂ ਦੇ ਵਿੱਚ ਇਹ ਕਾਲਜ 'ਚ ਵੀ ਪਾਸ ਕਰ ਲੇਗੀ ਤੇ ਇਹਨੂੰ ਨੌਕਰੀ ਵੀ ਮਿਲ ਜੇਗੀ। ਇਹਦਾ ਨਾਂ ਨੋਟ ਕਰ ਲੈ ਤੇ ਮੈਂ ਨੌਕਰੀ। ਕੀ ਨਾਂ ਤੇਰਾ ਬੇਟਾ? ਪ੍ਰਵੀਨ ਕੌਰ। ਤੇ ਫਿਰ ਇਹ ਵਧੀਆ ਪੜ੍ਹਨਾ ਧਿਆਨ ਨਾਲ, ਤੇਰਾ ਵਜ਼ੀਫਾ ਵੀ ਲੱਗੂਗਾ, ਸਾਰੇ ਕੰਮ ਹੋਣਗੇ। ਇਹ ਅਸੀਂ ਸਕੀਮਾਂ ਲੈ ਕੇ ਆ ਰਹੇ ਹਾਂ ਭੈਣ ਲਈ। ਜੇ ਇੱਕ ਲੱਖ ਨੌਕਰੀਆਂ ਪੰਜਾਂ ਸਾਲਾਂ ਦੇ ਵਿੱਚ ਅਸੀਂ ਮੁੰਡਿਆਂ ਤੇ ਕੁੜੀਆਂ ਨੂੰ ਨੌਕਰੀਆਂ। ਸੋ ਮੈਂ ਇਹ ਬੇਨਤੀ ਕਰ ਰਿਹਾ ਕਿ ਆਉਣ ਵਾਲੀ ਪਹਿਲੀ ਤਰੀਕ ਨੂੰ ਇੱਕ ਇੱਕ ਵੋਟ ਜਿਹੜਾ ਆਪਣਾ, ਉਹ ਤੁਸੀਂ ਫੁੱਲ ਦਾ ਬਟਨ, ਜਿਹੜਾ ਕਮਲ ਦਾ ਫੁੱਲ ਹੈ, ਉਹ ਸਾਡਾ ਚੋਣ ਨਿਸ਼ਾਨ ਹੈ, ਉਹਦਾ ਬਟਨ ਦਬਾ ਕੇ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜੋ। ਮੈਂ ਤੁਹਾਡੇ ਸਾਰੇ ਕੰਮ ਕਰਾਵਾਂਗਾ, ਜ਼ਮੀਨਾਂ ਦੇ ਮਾਲਕ ਵੀ ਬਣਾਵਾਂਗਾ ਤੇ ਜਿਹੜੇ ਇੱਥੇ ਕਾਰਖਾਨੇ ਲਵਾ ਕੇ ਤੇ ਜਿਹੜੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਨੂੰ ਨੌਕਰੀਆਂ ਮਿਲੀਆਂ। ਇੰਨੀ ਬੇਨਤੀ ਕਰ ਰਿਹਾ। ਔਰ ਤੁਸੀਂ ਮੰਨਦੇ ਹੋ ਕਿ ਜਿਹੜੀਆਂ ਗੱਲਾਂ ਸਰਪੰਚ ਸਾਹਿਬ ਮੈਂ ਕਹੀਆਂ ਨੇ, ਨੌਜਵਾਨੋ, ਜੇ ਸਹੀ ਨੇ, ਤੁਸੀਂ ਮੇਰੇ ਤੇ ਭਰੋਸਾ ਕਰਦੇ ਹੋ ਤੇ ਦੋਵੇਂ ਹੱਥ ਖੜੇ ਕਰਕੇ ਤਸੱਲੀ ਕਰਾਓ ਕਿ ਵੋਟਾਂ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਨੂੰ, ਮੈਨੂੰ ਤੁਸੀਂ ਵੋਟਾਂ ਪਾ ਕੇ ਕਾਮਯਾਬ ਕਰੋਗੇ। ਦੋਵੇਂ ਹੱਥ ਖੜੇ ਕਰਕੇ। ਭਾਰਤੀ ਜਨਤਾ ਪਾਰਟੀ। ਬਹੁਤ ਬਹੁਤ ਧੰਨਵਾਦ। ਵੇਖੋ ਜੀ, ਹਰ ਪਿੰਡ 'ਚ ਭਰਵੀਂ ਮੀਟਿੰਗ ਹੋ ਰਹੀ, ਸਾਰੇ ਲੋਕ ਮੇਰੀ ਗੱਲ ਸੁਣਨ ਆ ਰਹੇ ਨੇ, ਸਾਰੇ ਲੋਕਾਂ ਨੂੰ ਇਹ ਭਰੋਸਾ ਹੋ ਰਿਹਾ ਹੈ। ਔਰ ਮੈਨੂੰ ਖਾਸ ਤੌਰ ਤੇ ਬੀਬੀਆਂ ਘਰਾਂ 'ਚ ਬੁਲਾ ਕੇ ਸਿਰ ਤੇ ਹੱਥ ਵੀ ਫੇਰਿਆ ਕਿ ਜੀ ਅਸੀਂ ਤੂੰ ਜਿੱਤੇਗਾ, ਅਸੀਂ ਵੋਟਾਂ ਪਾਵਾਂਗੇ।
ਅਸੀਂ ਚਾਹੁੰਦੇ ਹਾਂ ਵੀ ਇਸ ਇਲਾਕੇ ਦਾ ਜਿਹੜਾ ਹੈਗਾ ਵਿਕਾਸ ਹੋਰ ਹੋਵੇ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ। ਲੋਕਾਂ ਦੀ ਇਹ ਮੰਗ ਹੈਗੀ, ਕਿਉਂਕਿ ਬਾਕੀ ਸਾਰੇ ਐਮਪੀ ਜਿਹੜੇ ਇੱਥੇ ਰਹਿ ਚੁੱਕੇ ਨੇ ਜਾਂ ਜਿਹੜੇ ਮੇਰੇ ਸਾਹਮਣੇ ਇਲੈਕਸ਼ਨ ਲੜ ਚੁੱਕੇ ਨੇ, ਉਹਨਾਂ ਦੀ ਕ੍ਰੈਡੀਬਿਲਟੀ ਜ਼ੀਰੋ ਹੋ ਚੁੱਕੀ ਹੈ। ਉਹਨਾਂ ਨੇ ਕੁਛ ਨਹੀਂ ਲੋਕਾਂ ਵਾਸਤੇ ਕੀਤਾ, ਸਿਵਾਏ ਉਹਨਾਂ ਨੇ ਆਪਣਾ ਕੰਮ ਸਵਾਰਿਆ, ਹੋਰ ਕਿਸੇ ਦਾ ਕੁਛ ਨਹੀਂ। ਬਹੁਤ ਹੁੰਗਾਰਾ।
ਸਰ, ਕਿਸਾਨਾਂ ਵੱਲ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਯਾਰ, ਇਹ ਮੈਂ ਪਹਿਲਾਂ ਕਹਿ ਰਿਹਾ ਵੀ ਇਹ ਵਿਰੋਧ ਦਾ ਨਾਂ ਕਾਹਨੂੰ ਲੈਂਦੇ, ਉਹ ਆਪਣੀ ਗੱਲ ਰੱਖਦੇ ਨੇ।
ਬੀਜੇਪੀ ਕੈਂਡੀਡੇਟਾਂ ਦਾ।
ਹੁਣ ਤੁਸੀਂ ਜਿਵੇਂ ਇੱਥੇ ਕੋਈ ਬੰਦਾ ਉੱਠ ਕੇ ਮੇਰੇ ਕੋਲ ਸਵਾਲ ਪੁੱਛ ਲੇ, ਉਹਦਾ ਵਿਰੋਧ ਨਹੀਂ ਕਹਿ ਸਕਦੇ, ਉਹ ਆਪਦੀ ਗੱਲ ਕਰ ਰਿਹਾ। ਹੁਣ ਅੱਛਾ, ਇੱਥੇ ਕਿਸੇ ਪਾਰਟੀ ਦਾ ਹੋਰ ਤਾਂ ਪ੍ਰੋਗਰਾਮ ਹੀ ਨਹੀਂ ਹੋ ਰਿਹਾ, ਸਾਡੇ ਪ੍ਰੋਗਰਾਮ ਹੈਗੇ। ਝਾੜੂ ਦਾ ਪ੍ਰੋਗਰਾਮ ਹੋਇਆ ਇੱਥੇ? ਪਹਿਲਾਂ ਦੱਸੋ।
ਕੈਂਸਲ ਹੋਏ ਨੇ ਕੈਂਸਲ ਕਰ।
ਕਿਉਂ ਜੀ ਕੈਂਸਲ ਹੋ ਗਏ? ਤੇ ਦੂਜਾ ਸ਼ੇਰ ਸ਼ੇਰੇ ਦਾ ਕੋਈ ਪ੍ਰੋਗਰਾਮ ਹੋਇਆ? ਗੱਲ ਇੱਥੇ ਲੋਕਾਂ ਦਾ ਬੜਾ ਜ਼ਬਰਦਸਤ ਹੁੰਗਾਰਾ ਹੈ ਔਰ ਅਸੀਂ ਇਹ ਕੰਮ ਕਰਾਂਗੇ। ਇਸ ਹਲਕੇ 'ਚ ਅਸੀਂ ਕੰਮ ਕਰਕੇ ਦਿਖਾਵਾਂਗੇ। ਮੈਂ ਕੰਮ ਕੀਤਾ ਤਾਂ ਲੋਕਾਂ ਨੇ ਚਾਰ ਵਾਰੀ ਐਮਐਲਏ ਬਣਾਇਆ। ਹੁਣ ਕੰਮ ਕਰਾਂਗਾ, ਅਗਲੀ ਵਾਰੀ ਤੁਸੀਂ ਖੁਦ ਕਹੋਗੇ ਜੀ ਵੀ ਇਲੈਕਸ਼ਨ ਲੜੋ। ਬਹੁਤ ਬਹੁਤ ਧੰਨਵਾਦ।
ਰਾਮ ਸਿੰਘ ਵਾਲਾ ਪਹੁੰਚੋ, ਕਿਵੇਂ ਦੇਖ ਰਹੇ ਹੋ, ਕਿਵੇਂ?
ਅੱਜ ਦੇਖੋ ਜੀ, ਸਵੇਰ ਤੋਂ ਲੈ ਕੇ ਸਾਰੇ ਬਾਰਡਰ ਦੇ ਪਿੰਡਾਂ ਦਾ ਅੱਜ ਬਹੁਤ ਵਧੀਆ ਜਿਹੜਾ ਸਾਨੂੰ ਹੁੰਗਾਰਾ ਮਿਲ ਰਿਹਾ ਹੈ। ਪਿੰਡ ਰਾਈਆਂ ਵਾਲਾ, ਢੰਡੀ ਕਦੀਮ, ਪ੍ਰਭਾਤ ਸਿੰਘ ਵਾਲਾ, ਸੰਤੋਖ ਸਿੰਘ ਵਾਲਾ, ਬੱਗੇ ਕੇ ਠਾੜ, ਸੋਹਣਾ ਸੰਦੜ, ਮੋਹਰ ਸਿੰਘ ਵਾਲਾ, ਹਜ਼ਾਰਾ ਰਾਮ ਸਿੰਘ, ਫੱਤੂ ਵਾਲਾ। ਹੁਣ ਅਸੀਂ ਯੋਧਾ ਪੈਣੀ ਤੇ ਫੱਤੂ ਵਾਲਾ ਜਾ ਰਹੇ ਹਾਂ, ਘੁਬਾਏ ਜਾ ਰਹੇ ਹਾਂ, ਟਾਹਲੀ ਵਾਲੇ ਜਾ ਰਹੇ ਹਾਂ। ਮੈਂ ਕਹਿੰਦਾ ਵੀ ਬਾਰਡਰ ਤੋਂ ਸਾਨੂੰ ਸਾਡੀ ਉਮੀਦ ਤੋਂ ਵੀ ਵੱਧ ਕੇ ਜਿਹੜਾ ਰਿਸਪੌਂਸ ਮਿਲ ਰਿਹਾ ਹੈ ਔਰ ਲੋਕਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ, ਜਿਹੜਾ ਇੰਨੀ ਗਰਮੀ ਦੇ ਵਿੱਚ ਐਡੇ ਐਡੇ ਵੱਡੇ ਇਕੱਠ ਕਰ ਰਹੇ ਨੇ। ਤੁਹਾਡਾ ਵੀ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਗੁਰਜੰਟ ਸਿੰਘ ਆਪਣੇ ਘਰ ਰਾਣਾ ਗੁਰਮੀਤ ਸਿੰਘ ਸੋਢੀ ਆਏ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁਝ ਨਹੀਂ, ਹੁਣ ਆਏ ਨੇ ਰਾਣਾ ਸੋਢੀ, ਬੀਜੇਪੀ ਪਾਰਟੀ ਦੇ ਉਮੀਦਵਾਰ, ਉਮੀਦ ਲੈ ਕੇ ਆਏ ਨੇ ਤੇ ਫੁੱਲ ਸਪੋਰਟ ਨਾਲ ਜਿਤਾਵਾਂਗੇ ਜਿੰਨਾ ਕੁ ਜ਼ੋਰ ਲੱਗੇਗਾ।
ਕਿੰਨਾ ਕੁ ਇਕੱਠ ਹੋ ਗਿਆ ਸੀ ਇੱਥੇ?
ਇੱਥੇ ਹੈਗਾ ਸੀ ਕਮ ਸੇ ਕਮ ਪੰਜਾਹ ਪੰਜਾਹ ਕੁ ਦਾ ਹੈਗਾ ਸੀ, ਚਾਲੀ ਪੰਜਾਹ ਦਾ।
ਅੱਛਾ, ਠੀਕ ਹੈ ਜੀ। ਸਾਰੇ ਖੁਸ਼ ਨੇ?
ਹਾਂਜੀ, ਸਾਰੇ ਖੁਸ਼ ਨੇ।
ਠੀਕ ਹੈ। ਹੋਰ ਕੀ ਕਹੇਗਾ ਰਾਣਾ ਸੋਢੀ ਸਾਹਿਬ?
ਰਾਣਾ ਸੋਢੀ ਸਾਹਿਬ ਕਹੇਗਾ ਜੋ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਾਂਗੇ ਆਪਣੀ ਸਰਕਾਰ ਆਉਣ ਤੇ, ਜੋ ਵੀ ਹੋਇਆ, ਜਿਵੇਂ ਦੋ ਦੋ ਹਜ਼ਾਰ ਮੋਦੀ ਵਾਲੇ ਰੁਕੇ ਹੋਏ ਨੇ, ਉਹਨਾਂ ਦਾ ਹੱਲ ਕਰਾਂਗੇ।
ਹੂੰ ਹੂੰ।
ਜਿਵੇਂ ਕਿਸੇ ਗਰੀਬ ਦੇ ਜੋ ਵੀ ਸਹੂਲਤ ਹੀ ਉਹਨੂੰ ਮਿਲੇਗੀ।